ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸੰਗਤਾਂ ਦੇ ਅੱਗੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜਿਹੜੇ ਵਿਸ਼ੇ ਤੇ ਮੈਂ ਗੱਲ ਕਰਨੀ ਚਾਹ ਰਿਹਾ ਵਾਂ ਤੁਹਾਡੇ ਸਾਹਮਣੇ, ਕਿ ਇੱਕ Diwan Todar Mal ਸੇਵਾ ਸੁਸਾਇਟੀ ਆ, ਜਿਹੜੀ ਕਿ ਬੜੇ ਵਧੀਆ ਸੇਵਾਵਾਂ ਨਿਭਾ ਰਹੀ ਆ। ਉਹਨਾਂ ਦੀ ਇੱਕ ਬੇਨਤੀ ਤੁਹਾਡੇ ਸਾਹਮਣੇ ਲੈ ਕੇ ਆਏ ਆ ਕਿ Diwan Todar Mal ਜੀ ਦੀ ਇੱਕ ਜਹਾਜ਼ ਹਵੇਲੀ ਸਰਹੰਦ ਵਿਖੇ ਬਹੁਤ ਹੀ ਖਸਤਾ ਹਾਲਤ ਦੇ ਵਿੱਚ ਉੱਥੇ ਇੱਕ ਪਈ ਆ, ਜਿਹੜਾ ਕਿ ਕੋਈ ਵੀ ਉਹਨੂੰ ਹੱਥ ਨਹੀਂ ਪਾ ਰਿਹਾ, ਕੋਈ ਵੀ ਉਹਦੀ ਸੇਵਾ ਦੇ ਲਈ ਅੱਗੇ ਨਹੀਂ ਆ ਰਿਹਾ। ਜਿਸ ਕਰਕੇ Diwan Todar Mal ਸੇਵਾ ਸੁਸਾਇਟੀ ਬਾਹਰਲੇ ਮੁਲਕਾਂ ਦੇ ਵਿੱਚ ਜਿਹੜੇ ਇਹਨਾਂ ਦੇ ਮੈਂਬਰ ਬੈਠੇ ਆ, ਉਹਨਾਂ ਦੇ ਵੱਲੋਂ ਇੱਕ ਬੇਨਤੀ ਆਈ ਸੀ ਕਿ ਸਾਡੀ ਇੱਕ ਵੀਡੀਓ ਜਿਹੜੀ ਆ ਛੋਟੀ ਇੱਟਾਂ ਦੀ, ਨਾਨਕਸ਼ਾਹੀ ਇੱਟਾਂ ਜਿਹੜੀਆਂ ਅਸੀਂ ਕਹਿੰਦੇ ਆ, ਜਿਹੜੀਆਂ ਦੁਬਾਰਾ ਨਵੀਆਂ ਨਹੀਂ ਬਣਦੀਆਂ, ਜਿਹੜੀਆਂ ਇਮਾਰਤਾਂ ਬਹੁਤ ਜ਼ਿਆਦੀਆਂ ਖਸਤਾ ਹਾਲਤ ਦੇ ਵਿੱਚ ਹੋ ਜਾਂਦੀਆਂ ਨੇ, ਜਿਹੜੀਆਂ ਨਾਨਕਸ਼ਾਹੀ ਇੱਟਾਂ ਦੀਆਂ ਬਣੀਆਂ ਹੁੰਦੀਆਂ ਨੇ, ਉਸ ਇੱਟਾਂ ਦੀ ਜਿਹੜੀ ਜ਼ਰੂਰਤ ਵਾ Diwan Todar Mal ਸੇਵਾ ਸੁਸਾਇਟੀ ਨੂੰ, Diwan Todar Mal ਜਹਾਜ਼ ਹਵੇਲੀ ਨੂੰ। ਆਪ ਜੀ ਸਭ ਸੰਗਤਾਂ ਦੇ ਅੱਗੇ ਇੱਕ ਬੇਨਤੀ ਕਰਦੇ ਹਾਂ ਕਿ ਥੱਲੇ ਜਿਹੜੀ ਵੀਡੀਓ ਚੱਲਣ ਡਈ ਆ, ਉਸ ਵੀਡੀਓ ਦੇ ਵਿੱਚ ਤੁਸੀਂ ਇਸ Diwan Todar Mal ਜਹਾਜ਼ ਹਵੇਲੀ ਦੀ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਇਸੇ ਤਰੀਕੇ ਨਾਲ ਹੀ ਰਹੇਗੀ, ਇਹਦੇ ਵਿੱਚ ਕੋਈ ਵੀ ਢਾਹ ਢੇਰੀ ਕਰਕੇ ਇਹਨੂੰ ਨਵਾਂ ਨਹੀਂ ਬਣਾਇਆ ਜਾਏਗਾ। ਉਹਦੇ ਵਿੱਚ ਜਿਸ ਤਰੀਕੇ ਨਾਲ ਵੀ ਤੁਸੀਂ ਇਸ ਵੀਡੀਓ ਦੇ ਵਿੱਚ ਜਹਾਜ਼ Diwan Todar Mal ਹਵੇਲੀ ਨੂੰ ਤੁਸੀਂ ਵੇਖ ਰਹੇ ਹੋ, ਤੁਸੀਂ ਦਰਸ਼ਨ ਕਰ ਰਹੇ ਹੋ, ਕਿਉਂਕਿ ਇਸ ਤੋਂ ਵੱਡੀ ਮੇਰੇ ਹਿਸਾਬ ਨਾਲ ਸ਼ਹਾਦਤ ਹਰ ਕਿਸੇ ਦੀ ਵੱਡੀ ਤੋਂ ਵੱਡੀ ਆ, ਪਰ ਕਈ ਵਾਰ ਕਈ ਸ਼ਹਾਦਤਾਂ ਐਸੀਆਂ ਹੋ ਜਾਂਦੀਆਂ ਨੇ ਕਿ ਜਿਹੜੀਆਂ ਸ਼ਹਾਦਤਾਂ ਦੇ ਵਿੱਚ ਉਹਨਾਂ ਨੇ ਆਪਣਾ ਆਪ ਵਾਰ ਕੇ ਗੁਰੂ ਤੇ ਗੁਰੂ ਦੇ ਪੰਥ ਦੇ ਲਈ ਕੁਛ ਨਾ ਕੁਛ ਕਰ ਜਾਂਦੇ ਨੇ। ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਹੋਈ, ਸ਼ਹੀਦੀ ਤੋਂ ਬਾਅਦ ਜਦੋਂ ਸੰਸਕਾਰ ਦਾ ਸਮਾਂ ਆਇਆ ਤੇ ਉਦੋਂ ਸੂਬਾ ਸਰਹੰਦ ਜਿਹੜਾ ਇੱਕ ਉਸ ਸਮੇਂ ਦਾ ਹੁਕਮਰਾਨ ਸੀ, ਉਹਨਾਂ ਨੇ ਖੜੀਏ ਰੋਖ ਮੋਹਰਾਂ ਖੜ੍ਹੀਆਂ ਕਰਕੇ, ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਾ ਕੇ ਤੇ ਜਗ੍ਹਾ ਦਿੱਤੀ ਸੀ। ਉਹ ਅਸੀਂ ਸਾਰੇ ਜਾਣੇ ਭਲੀ ਭਾਂਤ ਜਾਣਦੇ ਹਾਂ। ਉਹਦੇ ਵਿੱਚ ਅੱਜ ਜੇ ਮੌਕਾ ਮਿਲਿਆ ਵਾ ਤੇ ਇਸ ਮੌਕੇ ਨੂੰ ਅਸੀਂ ਖੁੰਝਦਾ ਨਾ ਕਰੀਏ, ਖੁੰਝਾਈਏ ਨਾ ਕਿ Diwan Todar Mal ਸੇਵਾ ਸੁਸਾਇਟੀ, Diwan Todar Mal ਜਹਾਜ਼ ਹਵੇਲੀ ਜਿਹੜੀ ਆ, ਉਹ ਜਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ ਇਸ ਵੀਡੀਓ ਦੇ ਵਿੱਚ, ਥੱਲੇ ਜਿਹੜੀ ਵੀਡੀਓ ਚੱਲ ਰਹੀ ਆ, ਉਸ ਵੀਡੀਓ ਦੇ ਵਿੱਚ ਇਸੇ ਤਰੀਕੇ ਨਾਲ ਹੀ ਬਰਕਰਾਰ ਰਹੇਗੀ। ਇਸ ਨੂੰ ਬਸ ਮੋਡੀਫਾਈ ਕੀਤਾ ਜਾਵੇਗਾ। ਇਹਦੇ ਵਿੱਚ ਜਿਹੜੀ ਵੀ ਇੱਟ ਨਾਨਕਸ਼ਾਹੀ ਮੇਨ ਜਿਹੜਾ ਵਿਸ਼ਾ ਵਾ, ਜਿਸ ਕਰਕੇ ਮੈਂ ਵੀਡੀਓ ਮੈਂ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ, ਮੈਂ ਸਭ ਤੁਹਾਡੇ ਸਾਹਮਣੇ ਇੱਕ ਬੇਨਤੀ ਕਰਨ ਦੇ ਲਈ ਤੁਹਾਡੇ ਸਾਹਮਣੇ ਆਇਆ ਵਾਂ ਕਿ ਇਸ ਹਵੇਲੀ ਨੂੰ, ਇਸ ਹਵੇਲੀ ਦੇ ਲਈ ਇਹ ਨਾਨਕਸ਼ਾਹੀ ਇੱਟਾਂ, ਜਿਹੜੀ ਛੋਟੀ ਇੱਟ ਜਿਹੜੀ ਪਹਿਲੇ ਸਮੇਂ ਦੇ ਵਿੱਚ ਚੱਲਦੀ ਹੁੰਦੀ ਸੀ, ਉਹ ਇੱਟਾਂ ਜਿਹੜੀਆਂ ਵਾ, ਜੇ ਕਿਤੇ ਤੁਹਾਡੇ ਲਾਗੇ ਬੰਨੇ ਕੋਈ ਬਿਲਡਿੰਗ ਆ, ਕੋਈ ਬਿਲਡਿੰਗ ਦਾਨ ਕਰਨੀ ਚਾਹੁੰਦਾ ਵਾ, ਜੇ ਪੈਸੇ ਦੀ, ਅਸੀਂ ਪੈਸੇ ਵੀ ਅਸੀਂ ਦੇ ਸਕਦੇ ਉਹਨਾਂ ਨੂੰ ਕਿ ਜਿੰਨੇ ਦੀ ਉਹ ਇੱਟ ਕੀ ਨਾ ਬਣਦੀ, ਉਹਦੀ ਰਕਮ ਬਣਦੀ ਆ, ਉਸ ਰਕਮ ਦੇ ਹਿਸਾਬ ਦੇ ਨਾਲ ਅਸੀਂ ਉਹਨਾਂ ਕੋਲ ਇੱਟਾਂ ਚੁੱਕ ਲਵਾਂਗੇ। ਇਸ ਕਰਕੇ ਇਸ ਵੀਡੀਓ ਨੂੰ ਆਪੋ ਆਪਣਾ ਸਿੱਖ ਜਿਹੜਾ ਵਾ ਉਹ ਫਰਜ਼ ਸਮਝ ਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਉਸ ਦਾਨੀ ਸੱਜਣ ਪਾਸ ਜਾਂ ਉਹ ਵੇਚਵਾਲ ਦੇ ਪਾਸ ਪਹੁੰਚ ਸਕੇ ਕਿ ਜਿਨ੍ਹਾਂ ਨੂੰ ਜਿਹੜੇ ਇਹ ਇੱਟਾਂ ਜਿਨ੍ਹਾਂ ਕੋਲ ਹੈਗੀਆਂ ਨੇ, ਜਿਨ੍ਹਾਂ ਦੇ ਲਾਗੇ ਬੰਨੇ ਕੋਈ ਬਿਲਡਿੰਗ ਹੈਗੀ ਹੈ, ਜਾਂ ਜੇ ਬਿਲਡਿੰਗਾਂ ਤੁਹਾਡੇ ਲਾਗੇ ਬੰਨੇ ਕਿਤੇ ਹੈਗੀਆਂ ਨੇ, ਉਹ ਸਾਡੇ ਪਾਸ ਇਤਲਾਹ ਕਰਦੇ। ਜਿਹੜਾ ਨੰਬਰ ਮੋਬਾਈਲ ਇਸ ਵੀਡੀਓ ਉੱਤੇ ਨੰਬਰ ਚੱਲ ਰਿਹਾ ਵਾ, ਉਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਜੀ। ਇਹੋ ਹੀ ਤੁਹਾਡੀ ਬੜੀ ਵੱਡੀ ਸੇਵਾ ਹੋਏਗੀ ਜੇ ਕੋਈ ਸਾਨੂੰ ਦੱਸ ਦੇਗਾ ਤੇ, ਕਿਉਂਕਿ ਅਸੀਂ ਫਾਈਂਡ ਆਊਟ ਸਾਰੇ ਪੰਜਾਬ ਦੇ ਵਿੱਚ, ਸਾਰੇ ਇੰਡੀਆ ਦੇ ਵਿੱਚ ਕਰ ਰਹੇ ਹਾਂ, ਜਿੱਥੋਂ ਸਾਨੂੰ ਲਿਆਉਣਾ ਸੌਖਾ ਹੋ ਜੇ। ਇਸੇ ਕਰਕੇ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਦੀਵਾਨ ਟੋਡਰਮਲ ਸੇਵਾ ਸੁਸਾਇਟੀ ਤੇ ਦੀਵਾਨ ਟੋਡਰਮਲ ਜਹਾਜ਼ ਹਵੇਲੀ ਨੂੰ ਬਹੁਤ ਵਧੀਆ ਤਰੀਕੇ ਨਾਲ ਸ਼ਿੰਗਾਰ ਕੇ ਗੁਰੂ ਦੀਆਂ ਸੰਗਤਾਂ ਦੇ ਸਾਹਮਣੇ ਅਸੀਂ ਪੇਸ਼ ਕਰੀਏ, ਲੈ ਕੇ ਆਈਏ ਕਿ ਸਾਡੇ ਜਿਹੜੇ ਗੁਰੂ ਦੇ ਬੱਚੇ ਨੇ ਜਾਂ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਸ ਪੀੜ੍ਹੀ ਨੂੰ ਪਤਾ ਲੱਗ ਸਕੇ ਕਿ ਦੀਵਾਨ ਟੋਡਰਮਲ ਜੀ ਹੈ ਕੌਣ ਸੀ। ਇਸੇ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।